ہاں جی، ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿੱਤਰਾਂ ਦਾ ਖੂਹ। ਤੇ ਇੰਟਰਨੈਟ ਤੇ ਤਾਂ ਮੀਂਹ ਦੱਸ ਰਿਹਾ ਜੀ ਕਾਫੀ ਕਿ 2-3 ਦਿਨ ਮੀਂਹ ਪੈਣਾ, ਪਤਾ ਨਹੀਂ ਪੈਣਾ ਜਾਂ ਨਹੀਂ, ਪਰ ਫਿਲਹਾਲ ਪੈ ਰਿਹਾ ਮੀਂਹ। ਤੇ ਗੁਰਫਤਿਹ ਮੈਨੂੰ ਕਹਿੰਦਾ, "ਡੈਡਾ, ਆਪਾਂ ਪੱਠੇ ਵੱਢ ਲਿਆਈਏ ਦੋਵਾਂ ਤਿੰਨਾਂ ਦਿਨਾਂ ਦੇ।" ਸੋ ਗੁਰਫਤਿਹ, ਪੱਠੇ ਵਢਾਏ ਡੈਡਾ ਨਾ? ਕਿੰਨੇ? ਬਸ। ਆਪਾਂ ਤਾਂ ਕੀ ਪੱਠੇ ਵੱਢਣੇ ਆ, ਛੋਟੂ ਨੇ ਪੱਠੇ ਵੱਢੇ ਤੇ ਆਪਾਂ ਆਏ ਸੀ ਲੈਣ। ਮੈਂ ਕਿਹਾ, "ਛੋਟੂ, ਪੱਠੇ ਵੱਢ ਲਾ, ਜੇ ਬਾਈ ਚਾਂਸ ਮੀਂਹ ਆ ਵੀ ਗਿਆ, ਫਿਰ ਮੀਂਹ 'ਚ ਬੰਦਾ ਤੰਗ ਹੁੰਦਾ ਪੱਠੇ ਵੱਢਦਾ, ਪਾਣੀ ਖੜ੍ਹਾ ਹੁੰਦਾ।" ਤੇ ਇੰਨੇ ਕੁ ਪੱਠਿਆਂ ਨਾਲ ਆਪਣੇ ਜੇ ਬਾਈ ਚਾਂਸ ਜ਼ਿਆਦਾ ਵੀ ਮੀਂਹ ਪਿਆ ਤਾਂ 2-2.5 ਦਿਨ ਲੰਘ ਜਾਣੇ ਆ। ਤੇ ਪਾਣੀ 'ਚ ਪੱਠੇ ਵੱਢਣ ਵਾਲਿਆਂ ਨੂੰ ਪਤਾ ਕਿੰਨਾ ਪੱਠੇ ਔਖੇ ਵੱਢ ਹੁੰਦੇ ਆ। ਤੇ ਫਤਿਹ, ਬੈਠਾ ਰਹੀਂ, ਓਕੇ? ਫਤਿਹ, ਸਿਰ ਨਹਾਉਣਾ ਪੈਣਾ ਹੁਣ ਘਰੇ ਜਾ ਕੇ। ਕਿਉਂ? ਨਹਾਉਣਾ ਜਾ ਕੇ ਹੁਣ? ਨਹਾਉਣਾ ਨਹੀਂ? ਕਮਾਦ, ਇਹਦੀ ਵੀ ਬੁਣਾਈ ਕਰਾਉਣੇ ਹੁਣ ਹਫ਼ਤੇ ਦੇ ਵਿੱਚ ਵਿੱਚ। ਮੀਂਹ ਪੈ ਰਿਹਾ ਪੂਰਾ, ਸਟਾਰਟ ਹੋ ਗਿਆ। ਦੇਖੋ, ਨੈੱਟ ਤੇ ਤਾਂ 90 mm ਦੱਸ ਰਿਹਾ ਤੇ 90 mm ਮੀਂਹ ਕਾਫੀ ਹੁੰਦਾ ਆ। ਤੇ ਬਾਕੀ ਦੇਖਦੇ ਆ, ਲਹਿਰਾਂ ਬਹਿਰਾਂ ਹੋਈਆਂ ਪਈਆਂ। ਝੋਨਾ ਵੀ ਤਕਰੀਬਨ ਸਾਰਾ ਹੀ ਨਿਸਰ ਰਿਹਾ ਆਪਣਾ। ਜਿਹੜਾ ਅਗੇਤਾ 26 ਸੀ, ਉਹ ਤਾਂ 80%, 80-90% ਨਿਸਰ ਹੀ ਗਿਆ। ਤੇ ਕੁਛ ਜਿੱਦਾਂ ਆਹ ਝੋਨਾ ਨਿਸਰ ਰਿਹਾ, ਸਿਰਫ ਤਿੰਨ ਚਾਰ ਖੇਤ ਆ ਜਿਹੜੇ ਪਛੇਤੇ ਆ, ਉਹਨਾਂ ਨੂੰ ਵੀ ਸਪਰੇਅ ਕਰਤੀ ਕਾਪਰ ਦੀ ਪਰਸੋਂ। ਤੇ ਹੁਣ ਜਿਹੜੀ ਨੈਕਸਟ ਸਪਰੇਅ ਆ, ਉਹਦਾ ਦੇਖ ਕੇ ਕਰਾਂਗੇ। ਤੇ ਇਹ ਨਹੀਂ ਕਿ ਕਰਨੀ ਕਰਨੀ ਆ, ਫਸਲ ਦੇਖ ਕੇ ਹੀ ਕਰਾਂਗੇ ਜੇ ਲੋੜ ਹੋਈ ਆ ਤੇਲੇ ਵਗੈਰਾ ਦੀ, ਕਿਉਂਕਿ ਇਸ ਵਾਰੀ ਮੀਂਹ ਪੈ ਰਹੇ ਆ ਤੇ ਇਸ ਕਰਕੇ ਕੋਈ ਪੱਤਾ ਲਪੇਟ ਵਗੈਰਾ ਝੜ ਝੁੜ ਜਾਂਦੀ ਆ। ਤੇ ਕਮਾਦ ਦੀ ਬੁਣਾਈ ਕਰਦੇ ਆ ਹੁਣ। ਇਹਨੂੰ ਕਰਦੇ ਆ ਇੱਕ ਵਾਰੀ ਬੁਣਾਈ ਇਹਦੀ, ਹੁਣ ਕਰਦੇ ਆ, ਫੇਰ ਓਕੇ ਕਰ ਦੇਵਾਂਗੇ। ਫੇਰ ਇੱਦਾਂ ਡਿੱਗਦਾ ਨਹੀਂ, ਚੂਹਾ ਵਗੈਰਾ ਨਹੀਂ ਲੱਗਦਾ। ਤੇ ਵਿਊ ਜਿਹੜਾ ਆ ਔਸਮ ਆ, ਜਿੱਧਰ ਮਰਜ਼ੀ ਦੇਖ ਲਓ। ਰਮੇਸ਼, ਚੱਲੀਏ ਫੇਰ? ਮੋਟਰਾਂ ਦੇ ਤਾਂ ਸੁੱਚ ਕੱਟੇ ਆ ਨਾ? ਬਸ ਠੀਕ ਆ, ਜਾ ਕੇ ਨਹਾ ਨੂਹ ਲਾ, ਰੋਟੀ ਖਾ ਲਾ। ਤੇ ਪਸ਼ੂਆਂ ਵੱਲ ਦੇਖ ਲੈ ਹੈਂ। ਬਾਕੀ ਫੇਰ ਉਹ ਜੇ ਹੋਇਆ ਤਾਂ ਉੱਧਰ ਦੇਖ ਲਈਂ ਪਨੀਰੀ ਵਾਲੇ ਚ, ਜਿਹੜਾ ਮਾੜਾ ਮੋਟਾ ਕੱਖ ਆ ਕੱਢ ਲਈਂ। ਚਲੀਏ? ਅੱਜ ਨਹਾ ਲਿਆ ਪੂਰਾ ਮੀਂਹ 'ਚ, ਹੈਂ? ਭੰਗੜਾ ਵੀ ਪਾ ਲਓ। ਨਹੀਂ ਮਜ਼ਾ ਆਉਂਦਾ? ਪੱਕਾ? ਟਰੈਕਟਰ ਦੀ ਛਤਰੀ ਆਪਾਂ ਲਾਹ ਤੀ ਸੀਗੀ, ਕਿਉਂਕਿ ਫਿਰ ਉਹ ਦੂਜੀ ਛਤਰੀ ਸੀ ਤੇ ਉਹ ਕਈ ਵਾਰੀ ਕੱਪੜਾ ਕੁੱਪੜਾ ਫਟ ਜਾਂਦਾ, ਤੇ ਆਪਾਂ ਲਾਹ ਕੇ ਰੱਖਤੀ। ਤੇ ਇਸ ਬਹਾਨੇ ਅੱਜ ਫਤਿਹ ਹੁਣਾਂ ਨੇ ਨਹਾ ਲਿਆ ਮੀਂਹ 'ਚ। ਉੱਦਾਂ ਸੰਡੇ ਵਾਲੇ ਦਿਨ ਤੁਸੀਂ ਨਹਾਉਂਦੇ ਨਹੀਂ ਨਾ, ਅੱਜ ਮੀਂਹ 'ਚ ਨਹਲਾਤਾ, ਹੁਣ ਜਾ ਕੇ ਸਿਰ ਵੀ ਨਹਾਉਣਾ ਆ। ਹਾਂਜੀ।
ਨਹੀਂ ਨਹਾਉਣਾ।
26 ਝੋਨੇ ਨੂੰ ਆਪਾਂ ਕੱਲੀ ਕਾਪਰ ਦੀ ਸਪਰੇਅ ਕੀਤੀ ਸੀ, ਦੂਜੀ ਜਿੱਦਾਂ ਕਰਨੀ ਸੀਗੀ ਤੇ ਬਟ ਉਹ ਟਾਈਮ ਹੀ ਨਹੀਂ ਮਿਲ ਰਿਹਾ ਸੀ, ਮੀਂਹ ਪੈ ਜਾਂਦਾ ਸੀਗਾ। ਇਸ ਕਰਕੇ ਦੂਜੀ ਸਪਰੇਅ ਜਿਹੜੀ ਫੰਗੀਸਾਈਡ ਦੀ ਐਮੀ ਸਟਾਰ ਜਾਂ 13-045, ਉਹ ਰਹਿ ਗਈ ਤੇ ਝੋਨਾ ਹੁਣ ਨਿਸਰ ਰਿਹਾ ਸਾਰਾ ਹੀ, ਤੇ ਇਸ ਕਰਕੇ ਉਹ ਵਾਲੀ ਸਪਰੇਅ ਤਾਂ ਨਹੀਂ ਹੋਈ ਝੋਨੇ ਨੂੰ। ਬਾਕੀ ਹੁਣ ਬਾਅਦ ਚੋਂ ਫਸਲ ਵੱਲ ਦੇਖ ਕੇ ਹੀ ਕਰਾਂਗੇ, ਜੇ ਕਿਸੇ ਸਪਰੇਅ ਦੀ ਲੋੜ ਹੋਈ ਤਾਂ ਕਰਾਂਗੇ ਫੰਗੀਸਾਈਡ ਦੀ ਵੀ। ਤੇ ਇੱਕ ਸਪਰੇਅ ਤਾਂ ਹੋਊਗੀ ਝੋਨੇ ਨੂੰ, ਬਟ ਫਿਲਹਾਲ ਮੀਂਹ ਪੈ ਜਾਂਦਾ ਡੇਲੀ ਤੇ ਉਹਦਾ ਕਰਕੇ ਫਿਰ 26 ਝੋਨੇ ਨੂੰ ਕੱਲੀ ਕਾਪਰ ਦੀ ਸਪਰੇਅ ਹੋਈ ਆ, ਆਪਣੇ ਫੰਗੀਸਾਈਡ ਦੂਜੇ ਦੀ ਨਹੀਂ ਹੋਈ, ਕੱਲੀ ਕੰਟੈਕਟ ਫੰਗੀਸਾਈਡ ਕਾਪਰ ਦੀ ਹੋਈ ਆ। ਤੇ ਫਤਿਹ ਦਾ ਲੱਗ ਪਿਆ ਕੰਬਣ। ਠੰਡ ਲੱਗਦੀ ਜੀ, ਹੈਂ?
Morning. Good morning, everyone. My name is Gurfateh Mal. My class is Nursery Dahlia. My poem is Traffic Lights. Red light, red. What do you say? I say, I say, stop, stop, stop. Yellow light, yellow. What do you say? I say, I say, go, wait, wait, wait. Green light, green light, what do you say? I say, I say, go, go, go. I say, I say, go, go, go. Thank you.